ਸਿੱਧ ਪੀਰ ਸੁਰਨਾਥ। ਸੁਣਨ ਦਾ ਮਹਾਤਮ ਬਹੁਤ ਵੱਡਾ। ਇੱਕ ਦਫਾ ਸ਼ਿਵਾ ਨੂੰ ਪਾਰਵਤੀ ਕਹਿਣ ਲੱਗੀ, ਮੈਨੂੰ ਅਮਰ ਕਥਾ ਸੁਣਾਓ। ਅਮਰ ਕਥਾ, ਅਮਰ ਕੌਣ ਹੈ? ਪਰਮੇਸ਼ਰ। ਉਸ ਦੀ ਕਥਾ ਵਾਰਤਾ, ਉਸ ਦਾ ਯਸ਼ ਇਸੀ ਜ਼ਬਾਨ ਵਿੱਚ ਕਿਵੇਂ ਬਿਆਨ ਕੀਤਾ ਜਾਵੇ, ਪ੍ਰਾਨੀ ਨੂੰ ਅਮਰ ਕਰਦਾ ਹੈ। ਸੋ ਪਾਰਵਤੀ ਨੇ ਕਿਹਾ, ਮੈਨੂੰ ਅਮਰ ਕਥਾ ਸੁਣਨ ਦਾ ਸ਼ੌਕ ਹੈ, ਅਮਰ ਕਥਾ ਸੁਣਾਓ। ਸ਼ਿਵਾ ਨੇ ਕਿਹਾ, ਹੈ ਤਾਂ ਬਹੁਤ ਅੱਛਾ ਤੇਰਾ ਸ਼ੁਭ ਸੰਕਲਪ, ਪਰ ਕੋਈ ਅੱਛੀ ਜਗ੍ਹਾ ਯੋਗ ਥਾਂ ਦੇਖ ਕੇ ਤੈਨੂੰ ਅਮਰ ਕਥਾ ਸੁਣਾਈ ਜਾਏਗੀ। ਸੋ ਕੁਝ ਸਮਾਂ ਗੁਜ਼ਰੇ ਤੋਂ ਬਾਅਦ ਸ਼ਿਵ ਜੀ ਫਿਰਦੇ ਫਿਰਦੇ ਕਸ਼ਮੀਰ ਦੀ ਧਰਤੀ ਪਹੁੰਚੇ। ਸੋ ਇੱਕ ਟਿੱਲੇ ਤੇ ਬੋਹੜ ਦਾ ਦਰਖਤ ਹੈ। ਸੋ ਇੱਧਰ ਉੱਧਰ ਖੜ ਕੇ ਉਸ ਦੇ ਹੇਠਾਂ ਨਿਗਾਹ ਦੌੜਾਈ, ਅਤਿਅੰਤ ਚਿੱਤ ਦੀ ਪ੍ਰਸੰਨਤਾ ਦੁਆਰਾ ਕਹਿਣ ਲੱਗੇ, ਪਾਰਵਤੀ, ਇਹ ਥਾਂ ਹੈ ਅਮਰ ਕਥਾ ਸੁਣਨ ਤੇ ਸੁਣਾਉਣ ਵਾਲਾ। ਕਹਿਣਗੇ, ਇੱਥੇ ਸੁਣਾਓ ਮਹਾਰਾਜ, ਮੈਨੂੰ ਤਾਂ ਅਮਰ ਕਥਾ ਸੁਣਨ ਦਾ ਸ਼ੌਕ ਹੈ। ਸੋ ਸਰੋਤਾ ਇੱਕੋ ਹੀ ਪਾਰਵਤੀ, ਵਕਤਾ ਸ਼ਿਵ ਜੀ ਹਨ। ਸੋ ਕਹਿਣ ਲੱਗੇ, ਅੱਛਾ ਤੂੰ ਸਾਵਧਾਨ ਹੋ ਸੁਣਨ ਵਾਸਤੇ। ਚੌਂਕੜਾ ਮਾਰ ਕੇ ਬਹਿ ਗਿਆ ਆਪਣੇ ਆਸਣ ਤੇ, ਪਾਰਵਤੀ ਬਹਿ ਗਈ ਸਾਹਮਣੇ, ਸ਼ਿਵਾ ਨੇ ਆਪਣਾ ਆਸਣ ਵਿਛਾ ਲਿਆ। ਸੋ ਸਰੋਤਾ ਵਕਤਾ ਦੇ ਲੱਛਣ ਹੋਣੇ ਹੁੰਦੇ ਹਨ। ਸੋ ਸਰੋਤੇ ਦੇ ਵਾਸਤੇ ਦੋ ਭਾਰੇ ਵਿਘਨ ਹੁੰਦੇ ਨੇ ਜਿਹੜੇ ਇਸ ਨੂੰ ਪੂਰਾ ਲਾਭ ਨਹੀਂ ਉਠਾਉਣ ਦਿੰਦੇ ਹੁੰਦੇ। ਇੱਕ ਤਾਂ ਖਿਆਲ ਦਾ ਇੱਧਰ ਉੱਧਰ ਦੌੜਦੇ ਰਹਿਣਾ, ਦੂਜਾ ਨੀਂਦ ਆ ਜਾਣੀ। ਇਹ ਦੋ ਭਾਰੇ ਵਿਘਨ ਦੱਸੇ ਹਨ। ਜੇ ਦੋਨਾਂ ਤੇ ਵਸੀਕਾਰ ਪਾ ਲੇ ਸਰੋਤਾ ਪੁਰਸ਼ ਪੂਰਾ ਪੂਰਾ ਲਾਭ ਉਠਾਇਆ ਕਰਦਾ। ਖਿਆਲ ਨੂੰ ਜਦੋਂ ਇੱਧਰ ਉੱਧਰ ਦੌੜਨੋਂ ਰੋਕਦਾ ਹੈ, ਨੇਤਰ ਮੀਟ ਕੇ ਕਈਆਂ ਅਣਜਾਣਾਂ ਨੂੰ ਨੀਂਦ ਦੱਬ ਲੈਂਦੀ ਹੈ, ਫੇਰ ਵੀ ਵਕਤ ਵਿਅਰਥ ਚਲਿਆ ਜਾਂਦਾ ਹੈ। ਜਦੋਂ ਖਿਆਲ ਨਹੀਂ ਰੋਕਦਾ ਇੱਧਰ ਉੱਧਰ, ਤੇ ਫਿਰ ਵੀ ਪੂਰਾ ਸੁਣ ਨਹੀਂ ਸਕਦੇ, ਕਿਉਂਕਿ ਖਿਆਲ ਦਾ ਦੌੜਨਾ ਜਿਹੜਾ ਪੂਰਾ ਸੁਣ ਨਹੀਂ ਦਿੰਦਾ ਹੁੰਦਾ। ਤਾਂ ਤੇ ਦੋਨਾਂ ਇਹ ਵਿਘਨਾਂ ਨੂੰ ਦੂਰ ਕਰਨਾ ਹੈ, ਖਿਆਲ ਨੂੰ ਇੱਧਰ ਉੱਧਰ ਦੌੜਨ ਨਹੀਂ ਦੇਣਾ ਔਰ ਆਲਸ ਤੋਂ ਵੀ ਪੂਰਾ ਪੂਰਾ ਸਾਵਧਾਨ ਹੋਣਾ ਹੈ। ਸੋ ਇਹ ਹਦਾਇਤ ਕਰਨ ਲੱਗੇ ਸ਼ਿਵ ਜੀ ਪਾਰਵਤੀ ਨੂੰ, ਕਹਿਣਗੇ, ਦੇਖ ਪਾਰਵਤੀ, ਤੂੰ ਇਕੱਲਾ ਹੀ ਸਰੋਤਾ ਹੈ, ਮੈਂ ਤੇਰੇ ਵਾਸਤੇ ਹੀ ਅਮਰ ਕਥਾ ਸੁਣਾਉਣੀ ਹੈ, ਹੋਰ ਤਾਂ ਕੋਈ ਸਰੋਤਾ ਹੈ ਨਹੀਂ। ਪਰ ਇਹ ਥੋੜ੍ਹੀ ਜਿਹੀ ਲੰਮੀ ਹੈ ਕਥਾ, ਖਿਆਲ ਨੂੰ ਰੋਕ ਕੇ ਔਰ ਆਲਸ ਤੋਂ ਵੀ ਰਹਿਤ ਹੋਣਾ ਹੋਵੇਗਾ। ਸੋ ਮੈਂ ਤਾਂ ਨੇਤਰ ਮੀਟ ਕੇ ਸੁਣਾਈ ਜਾਣਾ ਹੈ, ਇੱਧਰ ਉੱਧਰ ਨਹੀਂ ਜਾਣਾ ਹੈ, ਇੱਧਰ ਉੱਧਰ ਖਿਆਲ ਨਹੀਂ ਇਹ ਦੌੜਨ ਦੇਣਾ, ਪਰ ਤੂੰ ਹੁੰਗੂਰਾ ਭਰੀ ਜਾਈਂ, ਮੈਂ ਸਮਝਾਂਗਾ, ਕਿਉਂਕਿ ਜਦੋਂ ਨੇਤਰ ਮੀਟ ਲਏ ਪੁਰਸ਼ ਫਿਰ ਐਂ ਤਾਂ ਪਤਾ ਨਹੀਂ ਉਹਦੇ ਸਾਹਮਣੇ ਸੁਣਨ ਵਾਲਾ ਯਾਨੀ ਸੁੱਤਾ ਪਿਆ ਬੈਠਾ ਜਾਂ ਜਾਗਦਾ ਹੀ ਹੈ। ਹੰਗੂਰਾ ਭਰੀ ਜਾਏਂਗੀ ਤਾਂ ਮੈਂ ਕੰਨ ਦੁਆਰਾ ਸੁਣੀ ਜਾਊਂਗਾ ਵੀ ਜਾਗਦੀ ਹੈ ਔਰ ਕਥਾ ਪ੍ਰੇਮ ਨਾਲ ਸੁਣ ਰਹੀ ਹੈ। ਤੇਰੇ ਵਾਸਤੇ ਹੀ ਸਾਰਾ ਪੁਰਸ਼ਾਰਥ ਹੈ। ਇਸ ਵਾਸਤੇ ਮੇਰਾ ਪੁਰਸ਼ਾਰਥ ਸਫਲਾ ਹੋਵੇ ਜੇ ਤੂੰ ਪੂਰਾ ਪੂਰਾ ਦੋਨਾਂ ਵਿਘਨਾਂ ਤੋਂ ਬਚ ਕੇ ਸੁਣੇਗਾ। ਬਹੁਤ ਅੱਛਾ, ਕਹਿਣ ਲੱਗੀ ਮੈਂ ਹੰਗੂਰਾ ਭਰੀ ਜਾਵਾਂਗੀ। ਉਹਨਾਂ ਨੇ ਇਹ ਵੀ ਹਦਾਇਤ ਕਰਤੀ, ਜਦੋਂ ਹੰਗੂਰਾ ਬੰਦ ਹੋ ਜਾਏ ਮੈਂ ਕਥਾ ਬੰਦ ਕਰ ਦਿਆਂਗਾ, ਸਮਝਾਂਗੇ ਤੂੰ ਸੌਂ ਗਈ ਹੈ। ਸੋ ਕਹਿਣ ਬਹੁਤ ਅੱਛਾ, ਮੈਂ ਹੰਗੂਰਾ ਭਰੀ ਜਾਵਾਂਗੀ। ਸੋ ਇਸੀ ਤਰ੍ਹਾਂ ਇਸ ਗੱਲ ਨੂੰ ਸੁਣਦਾ ਸੀ ਦਰਖਤ ਦੇ ਉੱਪਰ ਇੱਕ ਤੋਤੇ ਦਾ ਬੱਚਾ। ਤੋਤਾ ਬੜਾ ਸਿਆਣਾ ਜਾਨਵਰ ਮੰਨਿਆ, ਉਹਨੂੰ ਜੋ ਕੁਛ ਪੜ੍ਹਾਓ ਪੜ੍ਹ ਲੈਂਦਾ ਹੈ, ਜਿਵੇਂ ਬੋਲਣਾ ਸਿਖਾਓ ਬੋਲਦਾ ਹੈ। ਤੋਤੇ ਬੜੇ ਸਿਆਣੇ ਮੰਨੇ। ਤੋਤੇ ਦਾ ਬੱਚਾ ਉਹ ਵੀ ਇਸ ਗੱਲ ਨੂੰ ਸੁਣ ਰਿਹਾ ਸੀ। ਉਹਨੇ ਸੁਣ ਕੇ ਇਹ ਦੋਵੇਂ ਹਦਾਇਤਾਂ ਵੀ ਨੀਂਦ ਆ ਜਾਂਦੀ ਹੈ ਤੇ ਖਿਆਲ ਦਾ ਇੱਧਰ ਉੱਧਰ ਰੋਕਣਾ, ਇਹ ਦੋਨਾਂ ਵਿਘਨਾਂ ਤੋਂ ਰਹਿਤ ਹੋਣਾ। ਦੂਸਰੇ ਪਾਰਵਤੀ ਨੂੰ ਹਦਾਇਤ ਕੀਤੀ ਹੈ ਸ਼ਿਵਾ ਨੇ ਵੀ ਤੂੰ ਹੰਗੂਰਾ ਭਰੀ ਹੈ, ਹੰਗੂਰਾ ਬੰਦ ਹੋ ਜਾਏਗਾ ਮੈਂ ਕਥਾ ਬੰਦ ਕਰ ਦਿਆਂਗਾ। ਇਉਂ ਸੋ ਇਸ ਕਰਕੇ ਜਦੋਂ ਕਥਾ ਕਰਨ ਲੱਗੇ ਉਹ ਵੀ ਸੁਣੀ ਗਿਆ, ਉਹਨੂੰ ਵੀ ਕੁਛ ਲਾਭ ਪ੍ਰਾਪਤ ਹੋਇਆ, ਆਨੰਦ ਪ੍ਰਾਪਤ ਹੋਈ, ਬਹੁਤ ਅੱਛੀ ਹੈ। ਸੋ ਇਉਂ ਇਸੇ ਤਰ੍ਹਾਂ ਹੁੰਦਿਆਂ ਹੁੰਦਿਆਂ ਇੱਕ ਸਮਾਂ ਕੁਝ ਜ਼ਿਆਦਾ ਲੱਗਿਆ, ਟੂਲੇ ਆਉਣ ਲੱਗ ਪਏ ਪਾਰਵਤੀ ਨੂੰ। ਬੈਠਾ ਆਦਮੀ ਜਦੋਂ ਸੌਂਦਾ ਹੁੰਦਾ ਹੈ ਪਹਿਲੇ ਪਹਿਲੇ ਟੂਲੇ ਜਿਹੇ ਆਉਣ ਲੱਗ ਪੈਂਦੇ ਨੇ, ਇਹ ਨਿਸ਼ਾਨੀ ਹੁੰਦੀ ਹੈ ਪਹਿਲੀ। ਹੌਲੀ ਹੌਲੀ ਕਰਦੇ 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 ਠੋਡੀ ਛਾਤੀ ਨੂੰ ਲੱਗ ਜਾਂਦੀ ਹੈ, ਬੈਠਾ ਹੀ ਸੌਂ ਜਾਂਦਾ ਬੈਠਣ ਵਾਲੀ ਜਿਹੜੇ ਕਈ ਦੇਖੇ ਨੇ। ਸੋ ਇਉਂ ਕਰਕੇ ਜਦੋਂ ਐਂ ਹੌਲੀ ਹੌਲੀ ਹੰਗੂਰਾ ਤਾਂ ਭਰੀ ਗਈ, ਨਾਲ ਟੂਲੇ ਵੀ ਉੱਪਰੋਂ ਉਹ ਤੋਤੇ ਦਾ ਬੱਚਾ ਦੇਖਦਾ ਰਿਹਾ। ਉਹਨੇ ਸੋਚਿਆ ਵੀ ਜੇਕਰ ਹੰਗੂਰਾ ਬੰਦ ਹੋ ਗਿਆ, ਸ਼ਿਵਾ ਨੇ ਕਥਾ ਬੰਦ ਕਰ ਦੇਣੀ ਹੈ, ਇਹਨੇ ਤਾਂ ਪਾਰਵਤੀ ਨੇ ਸੁਣਨਾ ਹੀ ਨਹੀਂ, ਮੈਨੂੰ ਵੀ ਘਾਟਾ ਪਏਗਾ, ਉਵੇਂ ਹੀ ਕਹਿਣਾ ਸਿਰਫ ਮਾਮੂਲੀ ਬਾਤ ਹੈ, ਮੈਂ ਕਹੀ ਜਾਵਾਂਗਾ। ਉਹਨਾਂ ਦਾ ਨੇਤਰ ਮੀਟੇ ਹੋਏ ਨੇ, ਹੋਰ ਤਾਂ ਗੱਲ ਉਹਨਾਂ ਨੇ ਖਿਆਲ ਹੀ ਨਹੀਂ ਕੁਛ ਕਰਨਾ। ਇਸੀ ਤਰ੍ਹਾਂ ਕਰਦੇ ਕਰਦੇ ਪਾਰਵਤੀ ਸੌਂ ਗਈ, ਉਹ ਤੋਤਾ ਹੂੰ ਕਹਿਣ ਲੱਗ ਪਿਆ, ਹੁੰਗਾਰਾ ਭਰਨ ਲੱਗ ਪਿਆ। ਸ਼ਿਵ ਜੀ ਸੁਣਾਏਂਗੇ। ਜਿਸ ਵਕਤ ਕਥਾ ਦੀ ਹੋਈ ਸਮਾਪਤੀ, ਸ਼ਿਵਾ ਨੇ ਨੇਤਰ ਖੋਲੇ ਤੇ ਦੇਖਿਆ ਪਾਰਵਤੀ ਤਾਂ ਸੁੱਤੀ ਪਈ ਹੈ ਬੈਠੀ। ਤੋ ਤੋਤਾ ਇੱਕ ਕਥਾ ਸੁਣ ਗਿਆ ਸੀ, ਤੋਤੇ ਦੇ ਜਾਮੇ ਵੀ ਸੁਣਨ ਦਾ ਫਲ ਦੱਸਦੇ ਨੇ ਕਿਤਨਾ ਮਹੱਤਵ ਹੈ। ਸੋ ਤੋਤੇ ਉਹ ਤੋਤਾ ਇੱਕ ਤੋਤੇ ਦੇ ਜਾਮੇ ਵੀ ਉਸਨੇ ਕਥਾ ਸੁਣੀ ਸੀ, ਉਹੀ ਤੋਤਾ ਫਿਰ ਵੇਦ ਵਿਆਸ ਦਾ ਪੁੱਤਰ ਬਣਿਆ ਸਿੱਧਾ, ਫਿਰ ਵਿਰਕਤ ਬਚਪਨ ਤੋਂ ਹੀ ਵਿਰਕਤ ਹੋਇਆ। ਉਹੀ ਸੀ ਜਿਹੜਾ ਰਾਜਾ ਜਨਕ ਜੀ ਦੇ ਪਾਸ ਗਿਆਨ ਲੈਣ ਵਾਸਤੇ ਗਿਆ ਸੀ, ਕਿਉਂਕਿ ਪਹਿਲਾ ਜਨਮ ਸੀ ਜੀ। ਸੋ ਇਸ ਕਰਕੇ ਸੋ ਇੰਨਾ ਯਾਨੀ ਸੁਣਨ ਦਾ ਮਹਾਤਮ ਦੱਸੇ। ਇੱਥੇ ਗੁਰੂ ਜੀ ਦੱਸਦੇ, ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼, ਸੁਣਿਆ ਦੀਪ ਲੋਕ ਪਾਤਾਲ, ਸੁਣਿਆ ਪੋ ਨ ਸਕੈ ਕਾਲ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ।
ਸੁਣੇ ਈਸ਼ਰ ਬਰਮਾ ਇੰਦ, ਸੁਣ ਕੇ ਹੋਏ ਨੇ। ਸੁਣੇ ਮੁਖ ਸਲਾਹਣ ਮੰਦ, ਸੁਣੀਏ ਜੋਗ ਜੁਗਤ ਜੋਗ ਦੀਆਂ ਜੁਗਤੀਆਂ ਵੀ ਸੁਣਨ ਕਰਕੇ ਹੀ ਪ੍ਰਾਪਤ ਹੁੰਦੀਆਂ। ਸੁਣੀਏ ਜੋਗ ਜੁਗਤ ਤਨ ਭੇਦ, ਸਰੀਰ ਦੇ ਭੇਦ ਜਿਤਨੇ ਹਨ, ਆ ਕੁਛ ਆ ਕੁਛ ਹੈ, ਇਹ ਸੁਣਨ ਕਰਕੇ ਭੇਦ ਖੁੱਲ੍ਹਦੇ ਨੇ। ਸੁਣੇ ਸ਼ਾਸਤਰ ਸਿਮਰਤ ਵੇਦ, ਨਾਨਕ ਭਗਤਾਂ ਸਦਾ ਵਿਗਾਸ। ਸੁਣੇ ਦੁਖ ਪਾਪ ਕਾ ਨਾਸ। ਸੁਣੇ ਸਤ ਸੰਤੋਖ ਗਿਆਨ, ਸਤ ਦੀ ਪ੍ਰਾਪਤੀ, ਸੰਤੋਖ ਦੀ, ਗਿਆਨ ਦੀ ਪ੍ਰਾਪਤੀ ਸੁਣਨ ਕਰਕੇ ਹੀ ਹੁੰਦੀ ਹੈ। ਸੁਣੇ ਅਠਸਠ ਕਾ ਇਸ਼ਨਾਨ, ਸੁਣੇ ਪੜ ਪੜ ਪਾਵੈ ਮਾਨ, ਸੁਣੇ ਲਾਗੇ ਸਹਿ ਧਿਆਨ, ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਸੁਣਿਆ ਸਾਰਾ ਗੁਣਾ ਕੇ ਗਾ, ਸੁਣੇ ਸ਼ੇਖ ਪੀਰ ਪਾਤਸ਼ਾਹ, ਸੁਣੇ ਅੰਧੇ ਪਾਵੇ ਰਾਹ, ਸੁਣੇ ਹੱਥ ਹੋਵੇ ਅਸਗਾ, ਨਾਨਕ ਭਗਤਾਂ ਸਦਾ ਵਿਗਾਸ। ਸੁਣਿਆ ਦੁਖ ਪਾਪ ਕਾ ਨਾਸ। ਪਾਪਾਂ ਦਾ ਹੋਏ ਨਾਸ ਸੁਣ ਕੇ ਗੁਰਬਾਣੀ, ਵਿਛੜਿਆਂ ਦਾ ਹੋਏ ਨਾਸ ਸੁਣ ਕੇ ਗੁਰਬਾਣੀ। ਹਾਂ, ਪਾਪਾਂ ਦਾ ਹੋਏ ਨਾਸ ਸੁਣ ਦਾ ਹੋਏ ਨਾਸ ਸੁਣ ਕੇ ਗੁਰਬਾਣੀ। ਹਾਂ, ਪਾਪਾਂ ਦਾ ਹੋਏ ਨਾਸ ਸੁਣ ਕੇ, ਵਿਛੜਿਆਂ ਦਾ ਹੋਏ ਨਾਸ ਸੁਣ ਕੇ ਗੁਰਬਾਣੀ। ਹਾਂਜੀ, ਸੁਣਨਾ, ਸੁਣ ਕੇ ਫਿਰ ਮੰਨਣਾ ਹੁੰਦਾ ਹੈ। ਕਿਸੇ ਗੱਲ ਨੂੰ ਸੁਣਨਾ, ਸੁਣ ਕੇ ਉਸ ਨੂੰ ਮਨਨ ਕਰਨਾ ਹੁੰਦਾ, ਉਸ ਤੇ ਵਿਸ਼ਵਾਸ ਲਿਆਉਣਾ ਹੁੰਦਾ ਹੈ, ਨਿਹਚਾ ਲਿਆਉਣਾ ਹੁੰਦਾ ਹੈ। ਜੋ ਕੁਝ ਕਿਹਾ ਠੀਕ ਹੈ ਮੇਰੇ ਫਾਇਦੇ ਵਾਸਤੇ, ਅਗਰ ਮੈਂ ਇਸ ਨੂੰ ਧਾਰਨ ਕਰਾਂ, ਮੈਂ ਜੋ ਕੁਛ ਇਹਦੇ ਵਿੱਚ ਕਥਨ ਕੀਤਾ ਉਹ ਜਿਹਾ ਹੀ ਬਣ ਜਾਵਾਂਗਾ। ਮੰਨਣ ਦਾ ਉਦੋਂ ਵੀ ਬਹੁਤ ਜ਼ਿਆਦਾ ਫਲ ਹੈ, ਸੁਣਨ ਦਾ ਕਈ ਕਰੋੜਾਂ ਯੱਗਾਂ ਦਾ ਫਲ ਦੱਸਿਆ ਹੈ। ਮੰਨਣ ਦਾ ਉਦੋਂ ਵੀ ਬਹੁਤ ਜ਼ਿਆਦਾ ਫਲ ਦੱਸਿਆ। ਮੰਨਣ ਦੇ ਵਾਸਤੇ ਚਾਰ ਪੌੜੀਆਂ ਗੁਰੂ ਜੀ ਨੇ ਅੱਗੇ ਉਚਾਰਨ ਕੀਤੀਆਂ। ਮੰਨੇ ਕੀ ਗਤ ਕਹੀ ਨਾ ਜਾਏ। ਪਹਿਲਾਂ ਤਾਂ ਕਹੇ ਜਿਹੜੇ ਮਨਨ ਕਰਦੇ ਨੇ ਉਹਨਾਂ ਦੀ ਗਤੀ ਜੋ ਮਨਨ ਕਰਕੇ ਪ੍ਰਾਪਤ ਨਹੀਂ, ਕਹਿਣ ਵਿੱਚ ਹੀ ਨਹੀਂ ਆਉਂਦੀ ਹੈ। ਇਹ ਆਉਂਦਾ ਜੀ, ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਗਤ ਕਹੀ ਨ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਸੁਣ ਕੇ ਮੰਨਣਾ, ਮੰਨਣਾ ਕੀ ਹੈ? ਵਿਸ਼ਵਾਸ ਲਿਆਉਣਾ ਵੀ ਠੀਕ ਹੈ ਜੋ ਕੁਛ ਹੈ। ਸੋ ਸੁਣਿਆ ਮੰਨਿਆ ਮਨ ਕੀਤਾ ਭਉ ਅੰਤਰਗਤ ਤੀਰਥ ਮਨ ਲਾਉ। ਸੁਣ ਕੇ ਮੰਨਣ ਹੁੰਦਾ ਦੂਜਾ ਦਰਜਾ। ਸੋ ਮੰਨੇ ਦੀ ਬਾਬਤ ਚਾਰ ਪੌੜੀਆਂ ਗੁਰੂ ਜੀ ਨੇ ਉਚਾਰਨ ਕੀਤੀਆਂ, ਜਿਹਦੇ ਵਿੱਚ ਦੱਸਿਆ ਮੰਨੇ ਕੀ ਗਤ ਕਹੀ ਨਾ ਜਾਏ। ਜਿਨ੍ਹਾਂ ਨੇ ਮਨਨ ਕੀਤਾ ਉਹਨਾਂ ਦੀ ਮਹਿਮਾ ਤਾਂ ਕਥਨ ਵਿੱਚ ਆਉਂਦੀ ਹੀ ਨਹੀਂ। ਪਹਿਲ ਇਹ ਕਹਿ ਗਏ ਜੇ ਕੋਈ ਕਹੇ ਪਿੱਛੇ ਪਛਤਾਏ, ਜੇ ਉਹਨਾਂ ਦੀ ਬਾਬਤ ਕੁਝ ਕਹੇ ਵੀ ਤਾਂ ਪਛਤਾਉਣਾ ਪੈਂਦਾ, ਕਿਉਂਕਿ ਪੂਰਾ ਪੂਰਾ ਬਿਆਨ ਨਹੀਂ ਕੀਤਾ ਜਾਂਦਾ ਜੋ ਕੁਝ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਸੋ ਕਾਗਦ ਕਰਨਾ ਲਿਖਣਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੋ ਕੋ ਮਨ ਜਾਣੈ ਮਨ ਕੋ। ਆਪ ਹੀ ਜੋ ਕੁਛ ਉਹਨੂੰ ਪ੍ਰਾਪਤ ਹੁੰਦਾ ਮਨਨ ਕਰਨ ਵਾਲੇ ਪੁਰਸ਼ ਨੂੰ। ਮੰਨੇ ਸੁਰਤ ਹੋਵੇ ਮਨ ਬੁੱਧ, ਮੰਨੇ ਸਗਲ ਭਵਨ ਕੀ ਸੁਧ। ਮਨਨ ਕਰਕੇ ਤਿੰਨਾਂ ਕਾਲਾਂ ਦੀ ਸੋਝੀ ਹੋ ਜਾਂਦੀ ਹੈ। ਮਨਨ ਕੀਤਾ ਵਾਲਮੀਕ ਨੇ, ਲੁਟੇਰਾ ਸੀ, ਰਹਿਜ਼ਨ ਸੀ, ਐਸਾ ਕੁਛ ਨਹੀਂ ਸੀ ਗੁਨਾਹ ਜਿਹੜਾ ਉਹਨੇ ਨਹੀਂ ਸੀ ਕੀਤਾ, ਪਰ ਸਤਿਪੁਰਸ਼ਾਂ ਨੇ ਉਹਨੂੰ ਜੋ ਦੱਸਿਆ ਵੀ ਤੂੰ ਇਹ ਥਾਂ ਬਹਿ ਕੇ ਇਸ ਦਾ ਪ੍ਰਤੀਲੋਮ।